ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜ਼ਿਕਰ ਕਰਨ ਜਾ ਰਹੇ ਹਾਂ ਬਾਬਾ ਦਰਸ਼ਨ ਸਿੰਘ ਢੱਕੀ ਵਾਲੇ, ਜੋ ਕਿ ਤਪੋਵਨ ਦੇ ਜੰਗਲਾਂ ਦੇ ਵਿੱਚ ਰਹਿੰਦੇ ਨੇ। ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਜੀ ਹਾਂ, ਤਪੋਵਨ ਦੇ ਪ੍ਰਸਿੱਧ ਧਾਰਮਿਕ ਆਸ਼ਰਮ ਦੇ ਮੁਖੀ ਬਾਬਾ ਦਰਸ਼ਨ ਸਿੰਘ, ਜਿਸ ਨੂੰ ਲੋਕ ਇੱਕ ਸੰਤ ਮਹਾਤਮਾ ਮੰਨਦੇ ਹਨ, ਉਹ ਆਪਣੇ ਆਸ਼ਰਮ ਵਿੱਚ ਆਏ ਸ਼ਰਧਾਲੂਆਂ ਨੂੰ ਆਤਮਿਕ ਸ਼ਾਂਤੀ ਅਤੇ ਗਿਆਨ ਦੇ ਰਾਹ ਦਿਖਾਉਂਦਾ ਹੈ। ਲੋਕ ਉਸ ਦੀ ਬਹੁਤ ਇੱਜ਼ਤ ਕਰਦੇ ਹਨ, ਪਰ ਅੰਦਰਲੇ ਪਾਸੇ ਉਹਨਾਂ ਦੀ ਨਜ਼ਰ ਤੋਂ ਲੁਕਿਆ ਇੱਕ ਸੱਚ ਵਸਦਾ ਹੈ। ਸੰਤ ਦਰਸ਼ਨ ਦੇ ਆਸ਼ਰਮ ਦੇ ਵਿੱਚ ਹਜ਼ਾਰਾਂ ਲੋਕ ਦੂਰ ਦੂਰ ਤੋਂ ਦਰਸ਼ਨ ਕਰਨ ਆਉਂਦੇ ਨੇ। ਆਸ਼ਰਮ ਦੇ ਮੂਲ ਸਿਧਾਂਤਾਂ ਤਾਂ ਆਤਮਿਕਤਾ ਅਤੇ ਨੇਕੀ ਸੀ, ਪਰ ਅੰਦਰੋਂ ਅੰਦਰੀ ਉਹ ਇੱਕ ਖਤਰਨਾਕ ਜਾਲ ਬਣ ਗਿਆ। ਬਾਬਾ ਆਪਣੀ ਆਸਥਾ ਦਾ ਨਜਾਇਜ਼ ਫਾਇਦਾ ਚੁੱਕਦਾ ਅਤੇ ਨਵੀਆਂ-ਨਵੀਆਂ ਔਰਤਾਂ ਨੂੰ ਵਿਸ਼ੇਸ਼ ਆਸ਼ੀਰਵਾਦ ਦੇਣ ਦੇ ਨਾਂ 'ਤੇ ਆਪਣੇ ਚੁੰਗਲ ਦੇ ਵਿੱਚ ਫਸਾਉਂਦਾ। ਜੀ ਹਾਂ, ਅਸਲ ਚਿਹਰਾ ਬੇਨਕਾਬ ਹੋ ਗਿਆ ਹੈ। ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇੱਕ ਦਿਨ ਆਸ਼ਰਮ ਦੀ ਇੱਕ ਨੌਜਵਾਨ ਕੁੜੀ, ਜਿਸ ਦਾ ਨਾਮ ਸਿਮਰਨ, ਜੋ ਕਿ ਬਦਲਿਆ ਹੋਇਆ ਨਾਮ ਹੈ, ਉਸ ਨੇ ਹੌਸਲਾ ਕਰਕੇ ਆਪਣੇ ਨਾਲ ਹੋਈ ਜ਼ਬਰਦਸਤੀਆਂ ਦਾ ਖੁਲਾਸਾ ਕਰ ਦਿੱਤਾ। ਉਸ ਨੇ ਇੱਕ ਗੁਪਤ ਕੈਮਰੇ ਦੀ ਮਦਦ ਨਾਲ ਬਾਬਾ ਦੀ ਅਸਲੀਅਤ ਨੂੰ ਰਿਕਾਰਡ ਕਰ ਲਿਆ। ਇਹ ਵੀਡੀਓ ਹਲਕੇ ਹਲਕੇ ਸੋਸ਼ਲ ਮੀਡੀਆ 'ਤੇ ਵਾਇਰਲ ਹੋਣ ਲੱਗੀ। ਜਿੰਨੇ ਵੀ ਬਾਬੇ ਦੇ ਭਗਤ ਸਨ, ਉਹ ਦੋ ਵੰਡਾਂ ਵਿੱਚ ਵੰਡੇ ਗਏ। ਕੁਝ ਇਹ ਮੰਨਣ ਤੋਂ ਇਨਕਾਰ ਕਰ ਰਹੇ ਸਨ ਅਤੇ ਕੁਝ ਅੱਖਾਂ 'ਤੇ ਪਿਆ ਪਰਦਾ ਹਟਾ ਰਹੇ ਸਨ। ਇਸ ਕਾਂਡ ਤੋਂ ਬਾਅਦ ਲੋਕ ਆਸ਼ਰਮ ਦੇ ਅੱਗੇ ਜਮ੍ਹਾਂ ਹੋਣ ਲੱਗੇ। ਮੀਡੀਆ ਨੇ ਵੀ ਇਸ ਮਾਮਲੇ ਨੂੰ ਉਠਾਇਆ ਅਤੇ ਪੁਲਿਸ ਨੇ ਮਾਮਲਾ ਦਰਜ ਕੀਤਾ। ਬਾਬਾ, ਜੋ ਹੁਣ ਆਪਣੀ ਮਾਸੂਮੀਅਤ ਦੀ ਦਲੀਲ ਦੇ ਰਿਹਾ ਸੀ, ਇੱਕ ਰਾਤ ਆਸ਼ਰਮ ਛੱਡ ਕੇ ਫਰਾਰ ਹੋ ਗਿਆ, ਪਰ ਲੋਕਾਂ ਦੀ ਜਾਗਰੂਕਤਾ ਅਤੇ ਸਿਮਰਨ ਦੀ ਹਿੰਮਤ ਕਾਰਨ ਪੁਲਿਸ ਨੇ ਉਸ ਨੂੰ ਹਮਲਾ ਹਰਾਸੀ ਦੇ ਦੋਸ਼ਾਂ ਹੇਠ ਗ੍ਰਿਫਤਾਰ ਕਰ ਲਿਆ। ਬਾਬਾ ਦੇ ਚੁੰਗਲ 'ਚੋਂ ਹੋਰ ਵੀ ਕਾਫੀ ਖੁਲਾਸੇ ਹੋਏ। ਬਾਬੇ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ ਆਸ਼ਰਮ ਦੀ ਤਲਾਸ਼ੀ ਲਈ। ਉੱਥੇ ਵੱਡੇ ਵੱਡੇ ਗੁਨਾਹ ਬੇਨਕਾਬ ਹੋਏ। ਕਈ ਮਹਿਲਾਵਾਂ ਜੋ ਬਾਬਾ ਜੀ ਦੇ ਭਗਤ ਵਜੋਂ ਰਹਿੰਦੀਆਂ ਸਨ, ਉਹਨਾਂ ਨੇ ਦੱਸਿਆ ਕਿ ਉਹਨਾਂ ਉੱਤੇ ਜ਼ੋਰ ਜ਼ਬਰਦਸਤੀ ਕੀਤੀ ਜਾਂਦੀ ਸੀ। ਗੁਪਤ ਕਮਰੇ, ਨਜਾਇਜ਼ ਦਸਤਾਵੇਜ਼ ਅਤੇ ਨਸ਼ੀਲੇ ਪਦਾਰਥ ਵੀ ਮਿਲੇ। ਬਾਬਾ ਦੀ ਅਸਲੀਅਤ ਹੁਣ ਪੂਰੇ ਦੇਸ਼ ਦੇ ਸਾਹਮਣੇ ਸੀ।
ਇਸ ਕਹਾਣੀ ਨੇ ਸਾਨੂੰ ਇਹੀ ਸਿੱਖ ਦਿੱਤੀ ਹੈ ਕਿ ਅੰਧ ਵਿਸ਼ਵਾਸ ਕਦੇ ਵੀ ਸੱਚ ਤੋਂ ਵੱਡਾ ਨਹੀਂ ਹੋ ਸਕਦਾ। ਲੋਕਾਂ ਨੇ ਹੁਣ ਅਸਲ ਧਾਰਮਿਕਤਾ ਅਤੇ ਲਾਭ ਪੇਸ਼ੇਵਾਦੀ ਬਾਬਿਆਂ ਵਿਚਲਾ ਫਰਕ ਸਮਝਣਾ ਸ਼ੁਰੂ ਕਰ ਦਿੱਤਾ। ਸਿਮਰਨ ਵਰਗੀਆਂ ਹੌਸਲੇਵਾਨ ਕੁੜੀਆਂ ਨੇ ਦੱਸ ਦਿੱਤਾ ਕਿ ਇੱਕ ਸੱਚਾਈ ਚਾਹੇ ਕਿੰਨੀ ਵੀ ਛੋਟੀ ਹੋਵੇ, ਇੱਕ ਵਿਅਕਤੀਗਤ ਸੁਪਨੇ ਤੋਂ ਵੱਡੀ ਨਹੀਂ ਹੋ ਸਕਦੀ। ਇਹ ਕਹਾਣੀ ਸਾਨੂੰ ਸੱਚ, ਹਿੰਮਤ ਅਤੇ ਅੰਧ ਵਿਸ਼ਵਾਸ ਤੋਂ ਬਚਣ ਦੀ ਸਿੱਖ ਦਿੰਦੀ ਹੈ। ਧਾਰਮਿਕ ਅਡੰਬਰਾਂ ਦੇ ਜੰਗਲ ਵਿੱਚ ਫਸਣ ਦੀ ਬਜਾਏ ਸਾਨੂੰ ਸਮਝਦਾਰ ਬਣਨਾ ਚਾਹੀਦਾ ਹੈ ਅਤੇ ਹਰ ਇੱਕ ਚੀਜ਼ ਦੀ ਪਰਖ ਕਰਨੀ ਚਾਹੀਦੀ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।